APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਅ, ਗਰੀਨਲੈਂਡ ਸਕੂਲ ਦੇ ਕੋਲ ਲੁਧਿਆਣਾ ਵਿੱਚ, ਜਿੱਥੇ ਕਿ ਅ, ਬੱਚਿਆਂ, ਛੋਟੇ ਬੱਚਿਆਂ ਕੋਲੋਂ ਬਾਈਕਾਂ ਜਿਹੜੀਆਂ ਲੈ ਕੇ ਬੱਚੇ ਘੁੰਮਦੇ ਫਿਰਦੇ ਨੇ ਤੇ ਉਹਦੇ ਅਵੇਅਰਨੈਸ ਲਈ ਜੋ ਅ, ਮੁਹਿੰਮ ਚਲਾਈ ਗਈ ਹੈ। ਔਰ ਇੱਥੇ ਲਾਈਵ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੇ ਛੋਟੇ ਬੱਚੇ ਨੇ, ਅ, ਜਿਨ੍ਹਾਂ ਦੇ ਹਜੇ ਤੱਕ ਲਾਇਸੈਂਸ ਨਹੀਂ ਬਣੇ, ਕਿਉਂਕਿ ਉਹ ਟੀਨੇਜਰ ਨੇ ਔਰ ਇਸ ਕਰਕੇ ਉਹਨਾਂ ਅ, ਉਹਨਾਂ ਦੇ ਚਲਾਨ ਕੱਟੇ ਜਾਂਦੇ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਜੀ।
ਸਕਦੇ ਹੋ ਜੋ ਛੋਟੀ ਛੋਟੀ ਉਮਰ ਦੇ ਬੱਚੇ ਆ।
ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ।
ਕਿੰਨੀ ਉਮਰ ਹੈ? ਕਿੰਨੀ ਉਮਰ ਹੈ?
ਸਤਾਰਾਂ ਜੀ।
ਸਤਾਰਾਂ। ਕਿੰਨੀ ਕਲਾਸ ਚ ਪੜ੍ਹਦੇ ਹੋ?
ਦਸਵੀਂ ਜੀ।
ਕਿਹੜੇ ਸਕੂਲ?
ਗਰੀਨਲੈਂਡ ਆਹੀ ਆਪਣਾ।
ਤੇ ਐਕਟਿਵਾ ਇੱਥੇ ਖੜੀ ਸੀ ਤੇ ਜਾ ਰਹੇ ਸੀ ਘਰ ਨੂੰ?
ਇਹ ਬਾਹਰ ਖੜੇ, ਘਰ ਜਾ ਰਹੇ ਆ।
ਤੇ ਪੁਲਿਸ ਵੱਲੋਂ ਰੋਕਿਆ ਗਿਆ ਹੈਗਾ, ਕਾਗਜ਼ ਪੂਰੇ ਆ?
ਕਾਗਜ਼ ਮੈਂ ਹੁਣੇ ਦਿਖਾਉਣਾ ਜੀ।
ਬੇਟਾ, ਲਾਇਸੈਂਸ ਹੈਗਾ ਤੁਹਾਡੇ ਕੋਲ?
ਲਾਇਸੈਂਸ ਹੈਗਾ?
ਇੱਕ ਮਿੰਟ ਜੀ, ਦਿਖਾਉਣਾ ਲਾਇਸੈਂਸ।
ਬੇਟਾ, ਕਿੰਨੀ ਉਮਰ ਹੈ ਤੁਹਾਡੀ?
ਸਤਾਰਾਂ ਜੀ।
ਸਤਾਰਾਂ ਸਾਲ।
ਸਤਾਰਾਂ।
ਇਹ ਕਿੱਥੋਂ ਲਾਇਸੈਂਸ ਬਣ ਗਿਆ?
ਜੋ ਸਤਾਰਾਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਵੀਰ ਵੱਲੋਂ ਤੇ ਲਰਨਿੰਗ ਲਰਨਿੰਗ ਲਾਇਸੈਂਸ ਜਿਹੜਾ ਦਿਖਾਇਆ ਜਾ ਰਿਹਾ।
ਆ ਲਓ ਜੀ।
ਸਰ, ਸਤਾਰਾਂ ਸਾਲ ਦੀ ਉਮਰ 'ਚ ਬਣ ਜਾਂਦਾ ਲਰਨਿੰਗ ਲਾਇਸੈਂਸ?
ਅਠਾਰਾਂ ਤੇ ਬਣਦਾ।
ਅਠਾਰਾਂ ਤੇ ਬਣਦਾ, ਫਿਰ ਸਤਾਰਾਂ ਸਾਲ ਦੀ ਤੇ ਕਿੱਦਾਂ ਬਣ ਗਿਆ ਜੀ?
ਆਰਸੀ ਹੈਗੀ? ਆਰਸੀ ਨਵੀਂ ਲਿੱਤੀ ਹੈ ਨਾ ਸਕੂਟਰੀ ਜੀ।
ਕਿੱਦਾਂ?
ਆਰਸੀ ਹੈਗੀ ਬੇਟਾ? ਨਹੀਂ ਹੈਗੀ।
ਆਰਸੀ ਨਵੀਂ ਲਿੱਤੀ ਹੈ ਨਾ ਸਕੂਟਰੀ ਜੀ।
ਅੱਛਾ ਜੀ, ਕਦੋਂ ਲਿੱਤੀ?
ਕਿੰਨਾ ਟਾਈਮ ਹੋ ਗਿਆ?
ਮਹੀਨਾ ਹੋ ਗਿਆ।
ਕੀ ਆ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ।
ਬੱਚਿਆਂ ਕੋਲੋਂ ਐਕਟਿਵਾ ਰੋਕ ਕੇ ਉਹਨਾਂ ਕੋਲੋਂ ਅ, ਗੱਡੀ ਦੀ ਚਾਬੀ ਮੰਗੀ ਜਾ ਰਹੀ ਹੈ ਔਰ ਗੱਡੀ ਨੂੰ ਬੌਂਡ ਕੀਤਾ ਜਾ ਰਿਹਾ, ਕਿਉਂਕਿ ਬੱਚੇ ਸਤਾਰਾਂ ਸਾਲ ਦਾ ਬੱਚਾ ਹੈ ਔਰ ਇਸ ਕੋਲ ਅ, ਲਾਇਸੈਂਸ, ਕੱਚਾ ਲਾਇਸੈਂਸ ਜੋ ਬਣ ਚੁੱਕਾ ਹੈ, ਲੇਕਿਨ ਆਰਸੀ ਦੀ ਜੋ ਕਾਪੀ ਨਹੀਂ ਹੈ।
ਤਸਵੀਰਾਂ ਦਿਖਾ ਰਿਹਾ ਕਿ ਸਕੂਲੀ ਬੱਚਿਆਂ ਦੇ ਜੋ
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਔਰ ਬੱਚੇ ਨੇ ਜੋ ਚਾਬੀ ਵੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਬੱਚਾ ਚਲਾ ਗਿਆ ਔਰ ਬੱਚੇ ਨੇ ਚਾਬੀ ਨਹੀਂ ਦਿੱਤੀ ਗਈ- ਦਿੱਤੀ। ਔਰ ਦੇਖ ਰਹੇ ਹੋ ਤੁਸੀਂ ਕਿ ਅ, ਬੱਚੇ ਕੋਲੋਂ ਚਾਬੀ ਮੰਗੀ ਜਾ ਰਹੀ ਹੈ, ਲੇਕਿਨ ਬੱਚੇ ਨੇ ਚਾਬੀ ਦੇਣ ਤੋਂ ਸਾਫ਼ ਇਨਕਾਰ ਕਰਤਾ ਕਰ ਦਿੱਤਾ ਹੈ। ਅ, ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਕਿ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ।
ਹੁਣ ਤੇ ਐਪਲੀਕੇਟ ਮੈਨੂੰ ਕਹਿੰਦੇ ਕੋਈ ਵੀ ਰੁਕੋ, ਆਹ ਦੇਖੋ, ਕਹਿੰਦੇ ਐਪਲੀਕੇਟ ਨੰਬਰ ਪਾਇਆ ਹੋਇਆ, ਆਹ ਕਹੋ ਉਹਨਾਂ ਨੂੰ।
ਕੀ ਕਿਹਾ ਗਿਆ ਸਰ ਵੱਲੋਂ?
ਕਹਿੰਦੇ ਪੁੱਛ ਲਓ।
ਕੀ ਸਰ, ਕੀ ਕਹਿੰਦੇ? ਚਾਬੀ ਮੰਗੀ ਜਾ ਰਹੀ?
ਹਾਂਜੀ।
ਚਾਬੀ ਮੰਗੀ।
ਚਾਬੀ ਮੈਂ ਥੋੜ੍ਹਾ ਨਾ ਦਊਂਗਾ।
ਤੁਸੀਂ ਕੀ ਕਿਹਾ ਉਹਨਾਂ ਨੂੰ?
ਬੇਟਾ, ਤੁਸੀਂ ਕੀ ਕਿਹਾ ਉਹਨਾਂ ਨੂੰ?
ਤੁਸੀਂ ਕੀ ਕੀ ਕਿਹਾ ਉਹਨਾਂ ਨੂੰ?
ਮੈਂ ਕਿਹਾ ਮੇਰੇ ਕੋਲ ਪੂਰਾ ਦੇਖ ਲਓ ਸਭ ਕੁਝ।
ਅੱਛਾ।
ਉਹ ਦੇਖੋ, ਦੇ ਰਹੇ ਆ ਵਾਪਸ। ਆਹ ਦੇਖੋ ਜੀ ਆਪਣੇ, ਆਹ ਦੇਖੋ ਐਪਲੀਕੈਂਟ ਨੰਬਰ ਪਾਇਆ ਹੋਇਆ।
ਅੱਛਾ ਜੀ।
ਮੈਨੂੰ ਉਹਨਾਂ ਨੇ ਕਿਹਾ ਹੋਇਆ, ਇੱਕ ਦਿਨ ਪਹਿਲਾਂ ਵੀ ਰੋਕਿਆ ਸੀਗਾ।
ਅੱਛਾ।
ਮੈਨੂੰ ਕਹਿੰਦੇ ਐਪਲੀਕੈਂਟ ਨੰਬਰ ਦਿਖਾਓ ਆਪਣਾ। ਕਚਹਿਰੀ ਮੇਰੇ ਜਿਨ੍ਹਾਂ ਨੇ ਬਣਾ ਕੇ ਦਿੱਤਾ ਉਹਨੇ, ਕੀ ਕਹਿੰਦੇ ਆ ਉਹਨੇ, ਕੀ ਹੁੰਦੇ ਆ ਐਡਵੋਕੇਟ, ਕਹਿੰਦੇ ਐਪਲੀਕੈਂਟ ਨੰਬਰ ਉਹਨਾਂ ਕਹੋ, ਸਰਚ ਕਰੋ, ਆਪਣਾ ਲਾਇਸੈਂਸ ਨਿਕਲ ਆਊਗਾ।
ਅੱਛਾ ਜੀ, ਮਤਲਬ ਤੁਹਾਡਾ ਲਾਇਸੈਂਸ ਹੀ ਤੁਹਾਨੂੰ ਜਾਣ ਦਿੱਤਾ ਗਿਆ।
ਹਾਂਜੀ, ਬਸ ਸਭ ਕੁਝ ਆ।
ਕਿੱਦਾਂ ਦਾ ਉਪਰਾਲਾ ਮੰਨਦੇ ਹੋ? ਉਪਰਾਲਾ ਕਿੱਦਾਂ ਦਾ ਮੰਨਦੇ ਹੋ?
ਬੇਟਾ, ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਨੂੰ ਜਿੱਦਾਂ ਤੁਹਾਡੇ ਕੋਲ ਸਾਰੇ ਕਾਗਜ਼ ਸੀਗੇ ਲੇਕਿਨ ਔਰ ਤੁਹਾਡੇ ਕੋਲ ਚਾਬੀ ਮੰਗੀ
ਫੇਰ ਵੀ ਹਰਾਸਮੈਂਟ ਕੀਤਾ ਗਿਆ।
ਹਰਾਸਮੈਂਟ ਉਹਦਾ ਕੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਜੀ ਰੋਕਣ ਦੀ।
ਅੱਛਾ।
ਉਹਨਾਂ ਨੂੰ ਜਿੱਦਾਂ ਉਹਨਾਂ ਹਾਂਜੀ, ਉਹਨਾਂ ਦੀ ਉਹਨਾਂ ਦਾ ਫਰਜ਼ ਬਣਦਾ, ਅਸੀਂ ਸਾਡਾ ਦਿਖਾਉਣ ਦਾ ਫਰਜ਼ ਬਣਦਾ, ਅਸੀਂ ਦਿਖਾਤਾ ਤੇ ਅਸੀਂ ਸੇਫ, ਆਪਣਾ ਸੇਫ ਜਾ ਰਹੇ ਹਾਂ।
ਜੋ ਕਹਿੰਦੇ ਹੋ। ਦੇਖ ਸਕਦੇ ਹੋ ਜਿਹੜੇ ਬੱਚਿਆਂ ਦੇ ਜੋ ਬੇਨਤੀ ਕੀਤੀ ਜਾ ਰਹੀ ਹੈ ਕਿ ਸਕੂਲਾਂ ਦੇ ਵਿੱਚ ਜਿਹੜੇ ਵਾਹੀਕਲ ਦਿੱਤੇ ਜਾ ਰਹੇ ਆ, ਕਿਉਂ ਦਿੱਤੇ ਜਾ ਰਹੇ ਆ ਕਿ ਇਹਨਾਂ ਦੀ ਜੋ ਪੜ੍ਹਨ ਦੀ ਉਮਰ ਹੈਗੀ ਹੈ, ਲੇਕਿਨ ਇਹਨਾਂ ਨੂੰ ਰੂਲ ਰੈਗੂਲੇਸ਼ਨ ਦੇ ਬਾਰੇ ਨਹੀਂ ਪਤਾ ਹੈਗਾ।
ਤਰ੍ਹਾਂ ਗਰੀਨਲੈਂਡ ਸਕੂਲ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚਾ ਪੜ੍ਹਦਾ ਵਾ। ਪਾਰਕਿੰਗ ਸੜਕ ਦੇ ਬਾਹਰ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ ਨੇ, ਪੁਲਿਸ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਤਕਰੀਬਨ ਅੱਧੇ ਪੌਣੇ ਘੰਟੇ ਤੋਂ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ। ਅੱਠਵੀਂ ਜਾਂ ਦਸਵੀਂ ਕਲਾਸ ਦੇ ਬੱਚੇ ਹੋਣਗੇ ਜਿਹੜੇ ਪੜ੍ਹ ਰਹੇ ਨੇ।
नहीं हो सकता कोर्ट का चलाना में टेस्ट नहीं होता है ना अंडर एज एज कम है तब। हाँ, इनकी जब एज हो जाएगी पूरी, उनको लाइसेंस बनवा के दो, फिर चलाने को दो ऐसे। हाँ। अभी ऐसे
ਜਿਹੜੇ ਹੱਥ ਹੈਲਮਟ ਫੜਿਆ ਵੀ ਹਾਂ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬੱਚਿਆਂ ਦੇ ਜਿਹੜੇ ਛੋਟੇ ਬੱਚੇ ਹੈਗੇ ਨੇ, ਗਰੀਨਲੈਂਡ ਸਕੂਲ ਦੇ ਬਾਹਰ ਛੋਟੇ ਛੋਟੇ ਬੱਚਿਆਂ ਨੂੰ ਐਕਟਿਵਾ ਦੇ ਕੇ ਘਰੋਂ ਭੇਜ ਦਿੱਤਾ ਜਾਂਦਾ ਹੈ ਤੇ ਅੱਜ ਜੋ ਛੋਟੇ ਛੋਟੇ ਬੱਚਿਆਂ ਦੇ ਚਲਾਨ ਕੱਟੇ ਜਾ ਰਹੇ ਨੇ।
ਫੋਨ ਕਰ ਲੈ ਤੇ ਆਪਣੇ ਡੈਡੀ ਨੂੰ ਬੁਲਾਓ ਤੇ ਬੋਲੋ ਆਰਸੀ ਲੈ ਕੇ ਆਓ।
ਜਿਵੇਂ ਅਫਸਰ ਸਾਹਿਬਾਨਾਂ ਦਾ ਹੁਕਮ ਹੁੰਦਾ, ਆਪਾਂ ਇੱਕ ਸਮਾਜ ਸੁ- ਦੁਨੀਆ 'ਚ ਰਹਿ ਰਹੇ ਹਾਂ, ਹਰ ਤਰ੍ਹਾਂ ਤਰੀਕੇ ਨਾਲ ਚੱਲ ਰਹੇ ਹਾਂ, ਹਰ ਬੰਦੇ ਦਾ ਵਰਗ ਦਾ ਕੰਮ ਹੋ ਰਿਹਾ।
ਨਹੀਂ, ਇਕੱਲੇ ਇਸੇ ਸਕੂਲ ਦੇ ਵਿੱਚ ਹੀ ਰਹੂਗਾ ਤੇ ਹਰ ਸਕੂਲ ਦੇ ਬਾਹਰ ਤੁਸੀਂ
ਨਹੀਂ, ਉਹ ਸਾਰ ਸਕੂਲ ਬੀਸੀਐਮ ਸਾਰੇ ਪਾਸੇ ਨਾਕੇ ਲੱਗੇ ਬ੍ਰਦਰ, ਸਰ ਲੱਗੇ ਹੋਏ ਆ, ਚੱਲ ਰਹੇ।
ਸਾਰੇ ਪਾਸੇ ਹੀ ਲਾਓਗੇ? ਅੱਛਾ ਜੀ, ਠੀਕ।
ਕੀ ਕੀ ਆ, ਕੋਈ ਦੁਨੀਆ ਤੇ ਕੋਈ ਚੀਜ਼ ਨਹੀਂ ਔਲਾਦ ਮਹਿੰਗੀ, ਸਭ ਦਾ ਇੱਕ ਇੱਕ ਦੋ ਦੋ ਬੱਚੇ ਆ। ਇਸ ਕਰਕੇ ਜੋ ਵੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਜੁਆਇੰਟ ਸੀਪੀ ਸਾਹਿਬ, ਏਸੀਪੀ ਸਾਹਿਬ ਖੁਦ ਨਾਕੇ ਲਗਾ ਕੇ ਇਹ ਚੀਜ਼ ਦੀ ਪਹਿਲਾਂ ਅਸੀਂ ਵਾਰਨਿੰਗ ਦੇ ਚੁੱਕੇ ਹਾਂ। ਕਈ ਵਾਰ ਤੁਹਾਡੇ ਮਾਧਿਅਮ ਰਾਹੀਂ ਬਹੁਤ ਕੁਝ ਦੱਸਿਆ ਗਿਆ ਕਿਉਂਕਿ ਬੱਚਿਆਂ ਨੂੰ ਵਹੀਕਲ ਨਾ ਦਈਏ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਅਸੀਂ ਇਹਨਾਂ ਦੇ ਜਿਹੜੇ ਚਲਾਨ ਕਰ ਰਹੇ ਹਾਂ।
ਕੀ ਕੀ ਹੁਕਮ ਹੋਇਆ ਕਮਿਸ਼ਨਰ ਸਾਹਿਬ ਵੱਲੋਂ?
ਦੇਖੋ ਜੀ, ਚਲਾਨ ਕਰ ਰਹੇ ਇਹਨਾਂ ਦੇ ਬੱਚਿਆਂ ਦੇ ਮੋਟਰਸਾਈਕਲ ਬਾਉਂਡ ਕਰ ਰਹੇ ਹਾਂ, ਨਹੀਂ ਹਟਣਗੇ ਫਿਰ ਨਾਲ ਮਾਪਿਆਂ ਦੇ ਪਰਚੇ ਹੋਣਗੇ।
ਅਵੇਅਰ ਵੀ ਕੀਤਾ ਜਾ ਰਿਹਾ?
ਬਿਲਕੁਲ ਕੀਤਾ ਜਾ ਰਿਹਾ ਜੀ।
ਹੁਣ ਤੱਕ ਕਿੰਨੇ ਸਾਲ ਦੇ ਬੱਚੇ ਜਿਹੜੇ ਮੋਟਰਸਾਈਕਲ ਤੇ ਪਕੜੇ ਗਏ ਆ?
ਅਸੀਂ ਹੁਣ ਤੱਕ ਸਾਡੀ ਟੀਮ ਨੇ ਮੈਂ ਕਿਹਾ ਕੋਈ ਅੱਠ ਦਸ ਚਲਾਨ ਇੱਥੇ ਕਰ ਦਿੱਤੇ ਆ, ਬਾਕੀ ਸੋਲਾਂ ਸਾਲ, ਪੰਦਰਾਂ ਸਾਲ, ਸਤਾਰਾਂ ਸਾਲ ਵੀ ਹੈਗੇ ਇਹ 'ਚ ਡੇਟ ਆਫ ਬਰਥ
ਕਿੰਨੇ ਸਾਲ ਦੇ ਬੱਚੇ ਹੋਏ ਆ?
ਸਰ, ਜਿਹੜੇ ਤੁਸੀਂ ਚਲਾਨ ਕਰ ਰਹੇ ਹੋ, ਬੱਚਿਆਂ ਦੇ ਹੋ ਰਹੇ ਕਿ ਜਿਹੜੇ ਆਪਣਾ ਸਟਾਫ ਹੀ ਨਿਕਲਦਾ ਸਕੂਲ ਦਾ ਜਾਂ ਕੋਈ ਹੋਰ ਬੰਦਾ ਨਿਕਲਦੇ ਉਹਨਾਂ ਦੇ ਵੀ ਹੋ ਰਹੇ?
ਲੈ। ਨਹੀਂ, ਹੋਰ ਵੀ ਹੋ ਰਹੇ ਸਰ। ਆਹ ਕੀਤਾ, ਆ ਦੇਖੋ ਇਹਦਾ ਤੁਹਾਡੇ ਸਾਹਮਣੇ।
ਤਕਰੀਬਨ ਕਿੰਨੀ ਦੇਰ ਤੋਂ ਸਰ ਚੱਲ ਰਿਹਾ ਜੀ ਖੜਿਆਂ ਨੂੰ ਤੁਹਾਨੂੰ ਦੇਖਣ ਦੇ?
ਇਹ ਤਾਂ ਸਾ- ਸਦਾ ਹੀ ਚੱਲਦਾ ਰਹਿੰਦਾ ਜੀ ਬ੍ਰਦਰ।
ਨਹੀਂ ਨਹੀਂ, ਹੁਣ ਇਸ ਟਾਈਮ ਸਪੌਟ ਦੇ ਉੱਤੇ ਕੋਈ ਐਕਸਕਿਊਜ਼ ਵਗੈਰਾ ਵੀ ਕਰ ਰਹੇ ਆ ਸਟੂਡੈਂਟ ਆ ਕੇ ਤੁਹਾਡੇ ਕੋਲ?
ਹਾਂਜੀ, ਚਲੋ ਬੱਚੇ ਆ, ਉਹਨਾਂ ਦਾ ਹੱਕ ਆ ਬੋਲਣਾ, ਕੋਈ ਗੱਲ ਨਹੀਂ, ਅਸੀਂ ਸਮਝਾਵਾਂਗੇ, ਅਸੀਂ ਮਾਪੇ ਉਹਨਾਂ ਦੇ, ਕਰਾਂਗੇ ਗੱਲ ਉਹਨਾਂ ਨਾਲ ਤਰੀਕੇ ਨਾਲ।
ਜੀ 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 ਔਰ
ਹਾਂ, ਨਹੀਂ ਚਲਾਨ ਕਰ ਰਹੇ, ਵਾਰਨਿੰਗ ਵਾਰਨਿੰਗ ਦਿੱਤੀ ਯਾਰ ਆਲਰੇਡੀ, ਪਹਿਲਾਂ ਸਕੂਲਾਂ 'ਚ ਅਸੀਂ ਕੈਂਪ ਲਾ ਚੁੱਕੇ ਜੀ।
ਜੀ, ਅਵੇਅਰਨੈਸ ਬਾਰੇ।
ਹਾਂ, ਅਵੇਅਰਨੈਸ ਅਵੇਅਰਨੈਸ ਸਾਡਾ ਇੱਕ ਐਜੂਕੇਸ਼ਨ ਸੈੱਲ ਉਹ ਲਾਉਂਦਾ ਰਹਿੰਦਾ ਅਵੇਅਰਨੈਸ ਕੈਂਪ।
ਜੀ,
Sir, teenage ਦੇ ਬੱਚਿਆਂ ਦੇ ਪੇਰੈਂਟਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ,
ਟੀਨੇਜਰ ਬੱਚਿਆਂ ਦੇ ਪੇਰੈਂਟਸ ਨਾਲ ਗੱਲਬਾਤ ਕਰਨ ਦੀ ਵਹੀਕਲ ਨਾ ਦਿੱਤਾ ਜਾਵੇ।
ਬੁਲਾ ਰਹੇ ਆ ਜੀ ਜਿਹੜਾ ਅਸੀਂ। ਹਾਂ ਹਾਂ, ਬੁਲਾ ਰਹੇ।
ਠੀਕ ਹੈ ਜੀ, ਧੰਨਵਾਦ।